ਐਸਐਸਡੀ ਗਰਲਜ਼ ਕਾਲਜ ਦੇ ਨੇੜਿਓਂ ਦੋ ਔਰਤਾਂ ਤੋਂ ਅਪ- ਪਰਸ ਖੋਹ ਕੇ ਭੱਜੇ ਮੋਟਰਸਾਈਕਲ ਸਵਾਰ, ਸੰਤਪੁਰਾ ਰੋਡ ਤੋਂ ਜਾ ਕੇ ਕੀਤੇ ਕਾਬੂ। ਸ਼ਨੀਵਾਰ ਨੂੰ ਛੇ ਵਜੇ ਦੇ ਲਗਭਗ ਬਠਿੰਡਾ ਦੇ ਸਮਾਜ ਸੇਵੀ ਹਰਸ਼ਦ ਚਾਵਲਾ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਐਸਐਸਡੀ ਗਰਲਜ਼ ਕਾਲਜ ਦੇ ਨੇੜਿਓਂ ਦੋ ਔਰਤਾਂ ਦੇ ਕੋਲੋਂ ਦੋ ਮੋਟਰਸਾਈਕਲ ਸਵਾਰ ਅਮ, ਆਪਣਾ ਉਹਨਾਂ ਦੇ ਕੋਲੋਂ ਪਰਸ ਖੋਹ ਕੇ ਭੱਜੇ, ਤਾਂ ਅੱਗੇ ਜਾ ਕੇ ਪੀਸੀਆਰ ਦੀ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਇੱਕ ਵਿਅਕਤੀ ਉਹਨਾਂ ਦੇ ਵਿੱਚੋਂ ਉਹਨਾਂ ਦੇ ਆਪਣਾ ਪੀਸੀਆਰ ਦੇ ਕੋਲੋਂ ਹੱਥ ਛੁਡਾ ਕੇ ਭੱਜਿਆ, ਜਾ ਕੇ ਉਸਨੇ ਸਰਹੰਦ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਜਿਸ ਨੂੰ ਲੈ ਕੇ ਅਮ, ਆਪਣਾ ਹਰਸ਼ਦ ਚਾਵਲਾ ਵੱਲੋਂ ਉਸ ਨੂੰ ਨਹਿਰ ਦੇ ਵਿੱਚੋਂ ਅਮ, ਬਾਹਰ ਕੱਢਿਆ ਗਿਆ ਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਕੋਤਵਾਲੀ ਲਿਆਂਦਾ ਗਿਆ। ਦੇਖ ਲਓ ਤਸਵੀਰਾਂ, ਇਹ ਦੋ ਵਿਅਕਤੀ ਹਨ ਜੋ ਇੱਕ ਆਪ- ਇੱਕ ਮੋਟਰਸਾਈਕਲ ਤੇ ਆਏ ਤੇ ਬਠਿੰਡਾ ਦੇ ਐਸਡੀ ਗਰਲਜ਼ ਕਾਲਜ ਦੇ ਨੇੜੇ ਜੋ ਔਰਤਾਂ ਜਾ ਰਹੀਆਂ ਸਨ, ਉਹਨਾਂ ਦੇ ਕੋਲ ਉਹਨਾਂ ਵੱਲੋਂ ਪਰਸ ਖੋਹ ਲਿਆ ਗਿਆ, ਤਾਂ ਪੀਸੀਆਰ ਦੀ ਪੁਲਿਸ ਪਾਰਟੀ ਮਗਰ ਲੱਗੀ ਤੇ ਅੱਗੇ ਜਾ ਕੇ ਇਹਨਾਂ ਨੂੰ ਸੰਤਪੁਰਾ ਰੋਡ ਤੋਂ ਸਰਹੰਦ ਨਹਿਰ ਦੇ ਨੇੜੇ ਉਹਨਾਂ ਨੂੰ ਇਹਨਾਂ ਨੂੰ ਆਪਣਾ ਇਹਨਾਂ ਵੱਲੋਂ ਕਾਬੂ ਕਰ ਲਿਆ ਗਿਆ। ਇੱਕ ਵਿਅਕਤੀ ਨੇ ਨਹਿਰ ਦੇ ਵਿੱਚ ਛਾਲ ਮਾਰੀ ਤੇ ਉਸ ਨੂੰ ਹਰਸ਼ਦ ਚਾਵਲਾ ਵੱਲੋਂ, ਜੋ ਸਮਾਜ ਸੇਵੀ ਨੇ, ਉਹਨਾਂ ਵੱਲੋਂ ਉਸ ਨੂੰ ਬਾਹਰ ਕੱਢਿਆ ਗਿਆ।